ਲੋ ਜੀ, ਆ ਚੁੱਕੇ ਆ ਵਿਆਹ ਦੇ ਵਿੱਚ ਫੰਕਸ਼ਨ ਤੇ। ਤੇ ਇੱਧਰ ਸਾਡੀਆਂ ਟੀਮਾਂ ਪਲੇਟਾਂ ਭਰ ਰਹੀਆਂ ਨੇ ਪੂਰੀਆਂ, ਖਾਣ ਪੀਣ ਨੂੰ ਰੈਡੀ।
ਉਹ ਪਾਣਾ ਪਾਣਾ ਚਟਨੀ ਵਗੈਰਾ
ਹਾਂ ਹਾਂ, ਚਟਨੀ ਚੁਟਨੀ ਪਾਓ ਭਾਜੀ, ਆਹ ਰੈੱਡ ਵਾਲੀ, ਆਹ ਵਾਲੀ ਪਾਓ। ਆਹ ਦੇਖੋ, ਆਹ ਚਟਨੀ ਕਿੰਨੀ ਵਧੀਆ ਕਾਜੂ ਵਾਲੀ।
ਤੁਸੀਂ ਆ ਨਹੀਂ ਖਾਣੀ?
ਇਹ ਵੀ ਪਾਓ, ਆਹ ਵੀ ਪਾਓ, ਦੋਨੇ ਪਾਓ ਭਾਜੀ। ਤੇ ਇੱਥੇ ਚੱਲ ਰਹੇ ਨੇ ਪੁਰਾਣੇ ਪੁਰਾਣੇ ਗਾਣੇ ਤੇ ਉਧਰ ਬਾਈ ਹੁਣੀ ਬੈਠੇ ਨੇ ਤੇ ਉਧਰ ਲੈ ਕੇ ਚੱਲਦੇ ਤੁਹਾਨੂੰ ਹੁਣ। ਪਹਿਲਾਂ ਇਧਰੋਂ ਅਸੀਂ ਪਕੌੜੇ ਪਕੌੜੇ ਵਾਲਾ ਜੁਗਾੜ ਕਰ ਲਈਏ।
ਹੁਣ ਤੁਹਾਨੂੰ ਕਾਜੂ ਪਾ ਕੇ ਦਈਏ?
ਨਹੀਂ ਭਾਜੀ, ਜੋ ਮਰਜ਼ੀ ਪਾ ਲਓ, ਬਸ ਚਟਨੀ ਪਾ ਲਓ ਬਸ। ਓਏ ਹੋਏ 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 ਭਾਜੀ, ਕਿਆ ਕਮਾਲ ਦੀ ਚਟਨੀ ਆ ਇਹ। ਚਲੋ ਫਿਰ। ਹਾਂਜੀ, ਕਿਵੇਂ ਜੀ? ਪਹਿਲਾਂ ਕੈਮਰਾ ਤੁਹਾਡੇ ਵੱਲ। ਸਤਿ ਸ਼੍ਰੀ ਅਕਾਲ ਜੀ।
ਪਲੇਟਾਂ
ਇੱਧਰ ਬਾਈ ਹੁਣੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਕਿਹੜੇ ਪਿੰਡ ਆਏ ਹੋ?
ਅੱਜ ਆਪਾਂ ਇਹ ਗੱਜਣ ਮਾਜਰੇ।
ਗੱਜਣ ਮਾਜਰਾ।
ਹਾਂਜੀ।
ਅੱਛਾ ਯਾਰ, ਕੁਛ ਕੁ ਸਵਾਲ ਆ ਲੋਕਾਂ ਦੇ।
ਲੋਕੀ ਸਵਾਲ ਕਰਨ ਲੱਗੇ ਮੈਨੂੰ।
ਹਾਂ, ਸਵਾਲ ਕਰਨ ਲੱਗ ਪਿਆ, ਕੁਛ ਪੁੱਛਣ ਲੱਗ ਪਿਆ, ਇਨਫੋਰਮੇਸ਼ਨ ਚੀਜ਼ਾਂ ਪੁੱਛਣ ਲੱਗ ਪਿਆ।
ਹਾਂਜੀ। ਹਾਂਜੀ।
ਉਹ ਕਹਿੰਦੇ ਆ ਵੀ ਇੱਕ ਸਵਾਲ ਸੀਗਾ ਵੀ ਪਾਕਿਸਤਾਨ ਤੋਂ ਲਹਿੰਦੇ ਪੰਜਾਬ ਤੋਂ ਸਵਾਲ ਸੀਗਾ ਵੀ ਜਿਹੜਾ ਚੂੜਾ ਆ ਉਹਨੂੰ ਦੁੱਧ ਦੇ ਪਾਣੀ ਦੇ ਵਿੱਚ ਮਿਕਸ, ਜਿਹੜਾ ਪਾਣੀ ਦਾ ਹੁੰਦਾ ਆ ਉਹਨੂੰ ਵਿੱਚ ਭੇ ਕੇ ਕੱਲ੍ਹ ਹੀ ਪਾਇਆ ਜਾਂਦਾ।
ਹਾਂਜੀ। ਉਹ ਆਪਾਂ ਇਹ ਕਰ ਲੈਂਦੇ ਆ ਵੀ ਉਹ ਵੀ ਸੁੱਚਾ ਹੋ ਜਾਂਦਾ, ਸੁੱਚਮ ਮੰਨਦੇ ਆ ਦੁੱਧ ਨੂੰ ਆਪਾਂ ਨਾ, ਵੀ ਜਦੋਂ ਉਹ ਚੀਜ਼ ਤੋਂ ਲੈਂਦਾ ਚੀਜ਼ ਸੁੱਚੀ ਹੋ ਜਾਂਦੀ ਹੈ।
ਹਾਂ, ਸੁੱਚਾ ਮੰਨਦੇ ਆ। ਓਕੇ।
ਕਿਉਂਕਿ ਬਾਜ਼ਾਰਾਂ ਦੇ ਵਿੱਚੋਂ ਚੀਜ਼ ਆਉਂਦੀ ਆ, 100 ਹੱਥ ਲੱਗੇ ਹੁੰਦੇ ਨੇ ਜਾਂ ਕੁਝ ਵੀ ਆ, ਪਰ ਆਪਾਂ ਹਰ ਇੱਕ ਚੀਜ਼ ਨੂੰ ਮਤਲਬ ਕਿ ਇਹ ਸੋਚਦੇ ਕਿ ਦੁੱਧ ਨਾਲ ਪਵਿੱਤਰ ਹੋ ਜਾਂਦੀ ਹੈ।
ਹੂੰ ਪਵਿੱਤਰ ਹੋ ਜਾਂਦੀ ਆ। ਮਤਲਬ ਸ਼ਗਨਾਂ ਦੇ ਵਿੱਚ ਜਿਹੜੀ ਕੋਈ ਚੀਜ਼ ਆ ਉਹ ਪਵਿੱਤਰ ਕਰਕੇ ਚੀਜ਼ ਵਰਤੀ ਜਾਣੀ ਚਾਹੀਦੀ ਆ।
ਸ਼ਗਨ।
ਚਲੋ ਜੀ, ਸੋ ਉਮੀਦ ਕਰਦੇ ਆ ਵੀ ਲਹਿੰਦੇ ਪੰਜਾਬ ਵਾਲਿਆਂ ਨੂੰ ਸਾਡਾ ਸਵਾਲ ਦਾ ਜਿਹੜਾ ਜਵਾਬ ਸੀ ਉਹਨਾਂ ਨੇ ਮੰਗਿਆ, ਉਹਨਾਂ ਨੂੰ ਮਿਲ ਗਿਆ ਹੋਊਗਾ। ਤੇ ਲਓ ਜੀ, ਹੋ ਗਈ ਨਾਨਕਾ ਮੇਲ ਦੀ ਤਿਆਰੀ। ਬਾਈ ਹੁਣੀ ਹੋ ਗਏ ਰੈਡੀ। ਇਧਰ ਸਪੀਕਰ ਵਾਲੇ ਸਾਰੇ ਵੀ ਰੈਡੀ ਹੋ ਗਏ ਨੇ।
ਹੋਰ ਵੀ ਹੈ ਕੋਈ?
ਆਹ ਘਰ ਚ ਨਾਨਕਾ ਮੇਲਾ ਚ ਵਿਆਹ ਆ।
ਬੋਲੋ। ਹੈਲੋ।
ਵੀ ਨਹੀਂ ਆ ਗਹਿਣਾ ਦੇ ਦੂੰਗੀ ਪਰ ਲੰਬੀ ਨਹੀਂ ਆ, ਓ ਗਹਿਣਾ ਦੇ ਦੂੰਗੀ ਪਰ ਲੰਬੀ ਨਹੀਂ ਆ। ਕੀ ਕੁੜੀਏ ਤੈਂ ਬੋਲੀ ਪਾਈ, ਕੀ ਕੁੜੀਏ ਤੈਂ ਬੋਲੀ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵੱਲ, ਓ ਮੇਰੀ ਜੁੱਤੀ ਦਾ ਪਾਸਾ ਨੀ ਤੇਰੇ, ਓ ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵੱਲ, ਓ ਮੇਰੀ ਜੁੱਤੀ ਦਾ ਪਾਸਾ ਨੀ ਤੇਰੇ, ਨੀ ਮੇਰੀ ਜੁੱਤੀ ਦਾ ਪਾਸਾ ਨੀ ਤੇਰੇ, ਨੀ ਮੇਰੀ ਜੁੱਤੀ ਦਾ ਪਾਸਾ। ਨੀ ਸਵੇ ਨੀ ਰਾਈ।
ਰਾਈ ਰਾਈ ਬੈਂਗਣੀ ਰੰਗ ਤੇਰਾ ਮੂੰਹ ਧੋ ਕੇ ਨਾ ਆਈ ਬੈਂਗਣੀ ਰੰਗ ਨੀ ਮੂੰਹ ਧੋ ਕੇ ਨਾ ਆਈ ਬੈਂਗਣੀ, ਮੂੰਹ ਧੋ ਕੇ ਨਾ ਆਈ ਬੈਂਗਣੀ, ਨੀ ਮੂੰਹ ਧੋ ਕੇ ਨਾ ਆਈ ਬੈਂਗਣੀ।
ਕੁੜੀਏ ਤੈਨੂੰ ਨੱਚਣਾ ਨੀ ਆਉਂਦਾ, ਟਿਕ ਪਾਸਾ ਟਿਕ ਕਰਨੀ ਰੀਸ ਦਰਿਆਵਾਂ ਦੀ।
ਨੀ ਸਵੇ ਨਾਨਕੀਆਂ ਸੋਹਣੀਆਂ, ਇੱਕ ਨਾਨਕੀ ਟੀਰੀ, ਪੈਸੇ ਦੀ ਇੱਕ ਵਿਕਦੀ, ਲੈ ਲੋ ਲਾਲ ਪਮੀਰੀ ਨਾ, ਓਏ ਲੈ ਲੋ ਲਾਲ ਪਮੀਰੀ ਪੈਸੇ ਦੀ, ਲੈ ਲੋ ਲਾਲ ਪਮੀਰੀ, ਲੈ ਲੋ ਲਾਲ ਪਮੀਰੀ, ਲੈ ਲੋ ਲਾਲ ਪਮੀਰੀ ਪੈਸੇ ਦੀ, ਓਏ ਲੈ ਲੋ ਲਾਲ ਪਮੀਰੀ।
ਹਾਂਜੀ, ਕਿਵੇਂ ਬਾਈ, ਕਿਵੇਂ ਫਿਰ?
ਅਸੀਂ ਅੱਜ ਬਸ ਪੁੱਛੋ ਨਾ ਕੀ ਕਰਨ ਆਏ ਆ। ਅਸੀਂ ਗੋਲ ਗੱਪੇ ਖਾ ਲਏ, ਟਿੱਕੀਆਂ ਖਾ ਲਈਆਂ।
ਵੇਲੇ ਦੀ ਵੇਲੇ ਹਾਜ਼ਰ ਹੁੰਦੇ ਨੀ ਤੇਰੀ, ਵੇਲੇ ਦੀ ਵੇਲੇ ਹਾਜ਼ਰ ਹੁੰਦੇ ਨੀ ਤੇਰੀ, ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ, ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਨੀ ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਨੀ ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ, ਨੀ ਪੁੱਤ ਵੀਰ ਦਾ ਭਤੀਜਾ ਮੇਰਾ, ਨੀ ਪੁੱਤ ਵੀਰ ਦਾ ਭਤੀਜਾ ਮੇਰਾ, ਨੀ ਪੁੱਤ ਵੀਰ ਦਾ ਭਤੀਜਾ ਮੇਰਾ। ਚੱਕ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ। ਨੀ ਪੁੱਤ ਤੇਰੇ ਦਾ ਵਿਆਹ ਨੀ ਅੰਮੀਏ, ਮੱਥੇ ਬੰਨੇ ਸਿਹਰੇ, ਨੀ ਨਾਲੇ ਮੇਲਣਾ ਗੀਤ ਗਾਉਂਦੀਆਂ, ਨੀ ਨਾਲੇ ਮੇਲਣਾ ਗੀਤ ਗਾਉਂਦੀਆਂ, ਨਾਲੇ ਲਾਉਂਦੀਆਂ ਹੇਰੇ, ਹੁਕਮ ਚਲਾਵੇਗੀ ਨੌਕਰ ਆਜੂ ਤੇਰੇ, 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 ਹੁਕਮ ਚਲਾਵੇਗੀ। ਨੀ ਤੂੰ ਆ ਅੰਮੀਏ ਫੇਰਾ, ਨੀ ਤੂੰ ਆ ਅੰਮੀਏ ਫੇਰਾ ਪਾ ਅੰਮੀਏ, ਤੇਰੇ ਪੁੱਤ ਦਾ ਵਿਆਹ ਗਿੱਧਾ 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 ਪਾਏ ਮੀਏ, ਤੇਰੇ ਪੁੱਤ ਦਾ ਵਿਆਹ ਗਿੱਧਾ ਪਾਏ ਮੀਏ, ਤੇਰੇ ਪੁੱਤ ਦਾ ਵਿਆਹ ਗਿੱਧਾ ਪਾਏ ਮੀਏ। ਨੀ ਤੇਰਾ ਮੇਰਾ ਪਿਆਰ ਭਾਬੀਏ ਬੰਦ ਡੱਬੇ ਵਿੱਚ ਰੱਖਣਾ ਨੀ, ਜਿਹੜਾ ਸਾਡੇ ਪਿਆਰ ਨੂੰ ਛੇੜੂ, ਜਿਹੜਾ ਸਾਡੇ ਪਿਆਰ ਨੂੰ ਛੇੜੂ, ਜਾਂ ਸਰਕਾਰੇ ਦੱਸਣਾ ਨੀ ਆਪਾਂ ਦੋਹਾਂ ਨੇ। ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਹਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਹਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਹਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਹਾਂ ਨੇ। ਢਾਈਆਂ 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 ਜੋਬਨ ਗਿੱਧਿਆਂ ਦਾ, ਨਣਦਾਂ ਤੇ ਭਰਜਾਈਆਂ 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 ਜੋਬਨ ਗਿੱਧਿਆਂ ਦਾ। ਰਾਈ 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 ਆਪਾਂ ਦੋਵੇਂ ਨੱਚੀਏ, ਨਨਾਣ ਭਰਜਾਈ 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 ਆਪਾਂ ਦੋਵੇਂ ਨੱਚੀਏ, ਨਨਾਣ ਭਰਜਾਈ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਲੜਦੇ ਰਹਿੰਦੇ ਨੀ ਕੋਲਾਂ ਕੂਕਦੀਆਂ, ਵਿੱਚ ਬਾਗਾਂ ਦੇ ਬਹਿ ਕੇ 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 ਕੋਲਾਂ ਕੂਕਦੀਆਂ। ਮੇਰੇ ਦਿਓਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਦਿਓਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਨੀ ਮੈਂ ਨੱਚੀ ਜਾਵਾਂ ਧੂੜਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾ ਪੱਟੀ ਜਾਵਾਂ।